ਮਹਾਰਾਜ ਨੂੰ ਪੁੱਛਿਆ ਸੀ ਵੀ ਕਿਹੜੀ ਚੀਜ਼ ਆ ਤੁਹਾਡੇ ਅੱਗੇ ਰੱਖੀ ਹੈ ਅਤੇ ਕੀ ਹੈ ਜਿਹੜਾ ਤੁਸੀਂ ਚੰਗਾ ਲੱਗਦਾ। ਉਹਨਾਂ ਨੇ ਕਿਹਾ ਜੀ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਗੁਰੂ ਨਾਨਕ ਪਾਤਸ਼ਾਹ ਜੀ ਦਾ ਹੁਕਮ ਹੈ, ਬੰਦਗੀ ਤੋਂ ਬਗੈਰ ਮਾਲਕ ਖੁਸ਼ ਨਹੀਂ ਹੁੰਦਾ। ਭਗਤੀ ਕਰਨੀ ਪੈਣੀ ਸਾਨੂੰ।
ਹੂੰ।
ਭਗਤੀ ਤੋਂ ਬਗੈਰ ਆਪਾਂ ਜੋ ਵੀ ਕਰਾਂਗੇ ਉਹ ਸਾਰੇ ਕਰਮਕਾਂਡ ਹੋ ਜਾਂਦੇ ਜੀ। ਬਾਣੀ ਪੜ੍ਹੋ, ਜਿੰਨੀ ਕੁ ਬਾਣੀ ਤੁਸੀਂ ਪੜ੍ਹਨੀ ਆ ਉਹਨੂੰ ਵਿਚਾਰੋ ਧਿਆਨ ਨਾਲ, ਅਤੇ ਜਿਹੜੀ ਬਾਣੀ ਪੜ੍ਹਦੇ ਆ ਉਹਨੂੰ ਕੰਨਾਂ ਨਾਲ ਸੁਣਨ ਦੀ ਕੋਸ਼ਿਸ਼ ਕਰੋ।
ਹੂੰ।
ਜਿਵੇਂ ਜਿਵੇਂ ਸੁਰਤ ਉੱਚੀ ਹੁੰਦੀ ਜਾਊਗੀ ਉਵੇਂ ਉਵੇਂ ਮਾਲਕ ਕਿਰਪਾ ਕਰਦਾ, ਸਾਨੂੰ ਰਾਹ ਪਤਾ ਲੱਗਦਾ, ਉਲਝਣਾ ਨਹੀਂ ਹੈਗਾ।
ਹੂੰ। ਹੂੰ।
ਸਿੱਖੀ ਦੇ ਵਿੱਚ ਸਾਨੂੰ ਮਹਾਰਾਜ ਨੇ ਸਿੱਧਾ ਅਤੇ ਸਪਸ਼ਟ ਰਸਤਾ ਦੱਸਿਆ ਸੀ ਵੀ ਜਿਹੜੀ ਬੰਦਗੀ ਆ ਤੁਸੀਂ ਜਦੋਂ ਕਰੋਗੇ, ਤੁਸੀਂ ਯਕੀਨ ਮੰਨੋ ਵੀ ਕਲਯੁੱਗ ਦੇ ਵਿੱਚ ਸਿਰਫ ਇੱਕ ਨਾਮ ਆ ਜਿਹੜਾ ਤੁਹਾਨੂੰ ਸੁੱਖ ਦੇ ਸਕਦਾ, ਚਾਹੇ ਉਹ ਅਧਿਆਤਮਕ ਹੈ ਅਤੇ ਚਾਹੇ ਉਹ ਦੁਨੀਆਂਦਾਰੀ ਦੇ ਵਿੱਚ ਹੈ।
ਹੂੰ। ਅੱਛਾ। ਹੂੰ।
ਭਗਤੀ ਦੇ ਨਾਲ ਵੀਰ ਜੀ ਮੈਂ ਇਹਨਾਂ ਅੱਖਾਂ ਦੇ ਨਾਲ ਇੱਦਾਂ ਇੱਦਾਂ ਦੀਆਂ ਰੋਗ ਸਹੀ ਹੁੰਦੇ ਵੇਖੇ ਹੈ, ਕੈਂਸਰ ਤੋਂ ਲੈ ਕੇ ਹੋਰ।
ਹੂੰ।
ਇਹ ਵੀ ਨਹੀਂ ਮੈਂ ਕਹਿੰਦਾ ਵੀ ਸਾਰੀ ਦੁਨੀਆ ਦੇ ਹੋ ਜਾਣਗੇ।
ਹੂੰ।
ਕੁਛ ਵੀ ਆ ਜਿਹੜਾ ਉਹ ਕਦੇ ਵੀ ਇਹ ਨਹੀਂ ਹੁੰਦਾ, ਜ਼ਰੂਰੀ ਨਹੀਂ ਵੀ ਹੋਸਪਿਟਲ 'ਚ ਸਾਰੇ ਬੰਦੇ ਹੀ ਮਰ ਜਾਂਦੇ ਆ। ਕੁਛ ਹੈ ਜਿਨ੍ਹਾਂ ਦੇ ਮਹਾਰਾਜ ਕਿਰਪਾ ਕਰਦਾ ਉਹ ਬਚ ਜਾਂਦੇ ਆ, ਕਈਆਂ ਦਾ ਸਮਾਂ ਆ ਜਾਂਦਾ ਉਹ ਵੱਡੇ ਤੋਂ ਵੱਡੇ ਇਲਾਜ ਵੀ ਕਰਾਉਂਦੇ ਆ।
ਹੂੰ।
ਜੇ ਇੱਦਾਂ ਹੁੰਦਾ ਹੋਵੇ ਫਿਰ ਤਾਂ ਅਮੀਰ ਕੋਈ ਦੁਨੀਆ ਤੋਂ ਜਾਂਦਾ ਹੀ ਨਾ। ਉਹ ਇੱਕ ਸਹਾਰਾ ਵਾ ਜਿਹੜਾ ਤੁਸੀਂ ਮੈਡੀਸਨ ਦਾ ਲੈਣਾ।
ਇਹ ਤਾਂ ਹੈ ਜੀ। ਹੂੰ।
ਇਹ ਨਹੀਂ ਹੈਗਾ ਵੀ ਆਪਾਂ ਕਹੀਏ ਵੀ ਜੇ ਤੁਸੀਂ ਕਹੋ ਜੀ ਅਸੀਂ ਸਿਮਰਨ ਕਰਦੇ ਹਾਂ ਜਾਂ ਬਾਣੀ ਪੜ੍ਹਦੇ ਹਾਂ ਸਾਨੂੰ ਮੈਡੀਸਨ ਦੀ ਲੋੜ ਨਹੀਂ।
ਹੂੰ।
ਮਹਾਰਾਜ ਜੀ ਨੇ ਵੀ ਵੈ ਵੈਦਖਾਨੇ ਬਣਾਏ ਸੀਗੇ, ਇਸੇ ਕਰਕੇ ਪਾਤਸ਼ਾਹ ਨੇ ਸਾਨੂੰ ਦੱਸਿਆ ਸੀ ਦਵਾਈ ਇੱਕ ਸਹਾਰਾ ਵਾ, ਪਰ ਕਰਨਾ ਪਰਮਾਤਮਾ ਨੇ ਹੁੰਦਾ। ਉਹ ਸਿਆਣੇ ਆਪਣੇ ਕਹਿੰਦੇ ਹੁੰਦੇ ਸੀ ਨਾ ਜੀ, ਜਦੋਂ ਮਾਲਕ ਕਿਰਪਾ ਕਰਦਾ ਤਾਂ ਸਵਾਹ ਦੀ ਚੁੰਡੀ ਦੇ ਨਾਲ ਵੀ ਆਰਾਮ ਆ ਜਾਂਦਾ।
ਠੀਕ ਹੈ। ਹੂੰ। ਹੂੰ।
ਸਿਰਫ ਇੱਕ ਬਹਾਨਾ ਬਣਨਾ ਹੁੰਦਾ। ਪਰ ਤੁਸੀਂ ਇਸ ਚੱਕਰ 'ਚ ਨਾ ਪਾਓ ਵੀ ਅਸੀਂ ਕਹੀਏ ਜੀ ਬਸ ਵੀ ਅਸੀਂ ਜੇ ਬਾਣੀ ਪੜ੍ਹਦੇ ਹਾਂ ਜਾਂ ਸਿਮਰਨ ਕਰਦੇ ਹਾਂ ਸਾਨੂੰ ਦੁੱਖ ਨਹੀਂ ਆਉਣਗੇ।
ਹੂੰ।
ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹੈ।
ਠੀਕ ਹੈ।
ਤੁਸੀਂ ਵੇਖੋ ਵੀ ਇੱਕ ਨੋਰਮਲ ਮੈਂ ਉਦਾਹਰਨ ਦਿੰਦਾ ਵੀ ਜੇ ਆਪਾਂ ਕੋਈ ਵਾਰੀ ਕੋਈ ਜਾੜ ਕਢਾਉਂਦਾ ਬੰਦਾ, ਉਹ ਜਾੜ ਕਢਾਉਂਦਾ ਅਤੇ ਜੇ ਉੱਥੇ ਤੁਸੀਂ ਇੱਕ ਇੰਜੈਕਸ਼ਨ ਲਾਉਂਦੇ ਆ, ਜਾੜ ਸੁੰਨ ਹੋ ਜਾਂਦੀ ਨਾ, ਜਿਹੜੇ ਕਢਾਉਂਦੇ ਉਹਨਾਂ ਨੂੰ ਪਤਾ, ਇੱਕ ਬੁੱਟ ਸੁੰਨ ਹੋ ਜਾਂਦਾ, ਉਸ ਤੋਂ ਬਾਅਦ ਉਹ ਕਢਾ ਦਿੰਦੇ, ਦਰਦ ਨਹੀਂ ਹੁੰਦਾ।
ਹੂੰ। ਨਹੀਂ ਹੁੰਦਾ।
ਜੇ ਉਹੀ ਪ੍ਰੋਸੀਜਰ ਇਹ ਬਿਨਾਂ ਇੰਜੈਕਸ਼ਨ ਤੋਂ ਕਰੀਏ ਤਾਂ ਇਨਸਾਨ ਦੀ ਮੌਤ ਵੀ ਹੋ ਸਕਦੀ ਦਰਦ ਨਾਲ, ਹੁੰਦੀ ਹੈ ਨਾ ਜੀ।
ਬਹੁਤ ਹੋ ਸਕਦਾ।
ਇਸੇ ਤਰ੍ਹਾਂ ਜਦੋਂ ਪਰਮਾਤਮਾ ਦੀ ਬਾਣੀ 'ਤੇ ਸਿਮਰਨ ਆ, ਉਹ ਇੱਕ ਮਨ ਉਸ ਅਵਸਥਾ ਦੇ ਵਿੱਚ ਚਲਾ ਜਾਂਦਾ ਜਿੱਥੇ ਤੁਹਾਨੂੰ ਦਰਦ ਮਹਿਸੂਸ ਨਹੀਂ ਹੁੰਦਾ, ਮਾਲਕ ਮਿਹਰ ਕਰਦਾ।
ਹੂੰ। ਹੂੰ। ਹੂੰ।
ਅਤੇ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ, ਪੀਰ ਪੈਗੰਬਰਾਂ ਨੂੰ ਵੀ ਆਏ ਆ, ਪਰ ਜ਼ਿੰਦਗੀ ਜਿਉਣ ਦਾ ਜੋ ਆਨੰਦ ਤੁਸੀਂ ਲੈ ਸਕਦੇ ਆ ਉਹ ਹੈਗਾ ਵਾ ਨਾਮ ਜਪ ਕੇ, ਬਾਣੀ ਪੜ੍ਹ ਕੇ।
ਠੀਕ ਹੈ।
ਅਤੇ ਜੇ ਅਸੀਂ ਹੋਰ ਸਾਰਾ ਕੁਛ ਕਰਦੇ ਹਾਂ, ਇਹ ਚੀਜ਼ਾਂ ਨਹੀਂ ਕਰਦੇ, ਤਾਂ ਫਿਰ ਇਹਨੂੰ ਜ਼ਿੰਦਗੀ ਜਿਉਣਾ ਨਹੀਂ ਕਹਿ ਸਕਦੇ, ਜ਼ਿੰਦਗੀ ਕੱਟਣਾ ਕਹਿ ਸਕਦੇ ਹਾਂ।
ਹੂੰ।
ਕੱਟਣ ਅਤੇ ਜਿਉਣ ਦਾ ਬਹੁਤ ਫਰਕ ਹੁੰਦਾ।
ਬਿ ਬਿਨਾਂ ਨਾਮ ਸਿਮਰਨ ਤੋਂ, ਬਿਨਾਂ ਨਾਮ ਸਿਮਰਨ ਤੋਂ ਕਹਿ ਰਹੇ ਹੋ?
ਹਾਂਜੀ ਹਾਂਜੀ, ਇੱਕ ਹੁੰਦਾ ਕੱਟਣਾ, ਇੱਕ ਹੁੰਦਾ ਜਿਉਣਾ।
ਹੂੰ।
ਜ਼ਿੰਦਗੀ ਜਿਉਣ ਦਾ ਆਨੰਦ ਤਾਂ ਵਾ ਵੀ ਸਾਡਾ ਮਨ ਉਸ ਅਵਸਥਾ 'ਤੇ ਜਾਵੇ ਵੀ ਤੁਸੀਂ ਇਹ ਮਨੁੱਖਾ ਜਨਮ ਆ ਜਿਹੜਾ ਬਹੁਤ ਅਨਮੋਲ ਆ ਵੀਰ ਜੀ, ਇਹ ਇਹ ਮਾਲਕ ਨੇ ਸਾਨੂੰ ਦਿੱਤਾ।
ਹੂੰ। ਹੂੰ। ਹੂੰ।
ਇਹਦਾ ਮੁੱਲ ਉਦੋਂ ਪਤਾ ਲੱਗਦਾ ਜਦੋਂ ਸਵਾਸਾਂ ਦੀ ਡੋਰੀ ਟੁੱਟਣ ਲੱਗਦੀ ਆ, ਫਿਰ ਸਾਰਾ ਕੁਛ ਵਿਅਰਥ ਹੋ ਜਾਂਦਾ। ਇੱਕ ਆਪਣੇ ਗੁਰਮੁਖ ਆਏ ਸੀਗੇ ਆਪਣੇ ਕੋਲੇ ਥੋੜ੍ਹੇ ਦਿਨ ਪਹਿਲਾਂ ਹੀ ਨਾ, ਸੰਤ ਅੰਕਲ ਆ ਅਮਰੀਕਾ ਤੋਂ, ਜਿੱਦਾਂ ਦਾ ਉਹਨਾਂ ਦਾ ਨਾਂ ਉਹੋ ਜਿਹਾ ਸੁਭਾਅ ਹੈ।
ਹੂੰ। ਅੱਛਾ। ਹੂੰ।
ਅਤੇ ਉਹ ਦੱਸਦੇ ਪਏ ਸੀ ਵੀ ਕੋਈ ਵੀ ਬੜਾ ਅਮੀਰ ਬੰਦਾ ਸੀਗਾ ਅਮਰੀਕਾ ਦੇ ਵਿੱਚ, ਕਾਫੀ ਉਹਦੇ ਘਰ ਵਗੈਰਾ ਸੀਗੇ, ਬੜੀ ਲੰਮੀ ਚੌੜੀ ਪ੍ਰੋਪਰਟੀ ਸੀ।
ਠੀਕ ਹੈ। ਹੂੰ।
ਉਹ ਪਰਮਾਤਮਾ ਤੋਂ ਦੂਰ ਸੀਗਾ।
ਹੂੰ।
ਜਦੋਂ ਕੋਈ ਤੁਹਾਡਾ ਪੂਰਬਲਾ ਕਰਮ ਹੁੰਦਾ ਨਾ, ਜਿਹੜੀ ਮਾਇਆ ਉਹ ਵੈਸੇ ਹੀ ਤੁਰੀ ਆਉਂਦੀ ਹੈ, ਉਹਦੇ ਵਿੱਚ ਇਹ ਨਹੀਂ ਹੈਗਾ ਵੀ ਤੁਸੀਂ ਰੱਬ ਦਾ ਨਾਂ ਲੈਂਦੇ ਤਾਂ ਤੁਹਾਡੇ ਕੋਲ ਆਊਗੀ।
ਹੂੰ। ਅੱਛਾ।
ਉੱਥੋਂ ਜੋ ਤੁਸੀਂ ਪਿਛਲਾ ਬੀਜਿਆ ਉਹਨੂੰ ਆਪਾਂ ਹੁਣ ਵੱਢ ਰਹੇ ਹਾਂ, ਜੋ ਹੁਣ ਬੀਜਾਂਗੇ ਅੱਗੇ ਵੱਢ ਲਾਂਗੇ
ਅੱਛਾ। ਓਕੇ, ਅੱਗੇ ਤੋਂ ਭਾਵ ਆਉਣ ਵਾਲਾ ਸਮਾਂ ਜਾਂ ਫਿਰ ਜਾਂ ਅਗਲਾ ਜਨਮ ਅਗਲੇ, ਠੀਕ ਹੈ, ਦੋਨੋਂ।
ਆਉਣ ਵਾਲੇ ਸਮੇਂ 'ਚ ਜਾਂ ਅਗਲੇ ਜਨਮ 'ਚ, ਕਿਉਂਕਿ ਸਾਰੇ ਕਰਮ ਆ ਜਿਹੜੇ ਉਹ ਜੇ ਕੋਈ ਕਿੰਤੂ ਪਰੰਤੂ ਕਰਦਾ, gurbani 'ਚ ਹਰ ਚੀਜ਼ ਦਾ ਦੱਸਿਆ ਹੋਇਆ ਨਾ।
ਹੂੰ।
ਅਤੇ ਉਹ ਚੀਜ਼ਾਂ ਵੀ ਜਦੋਂ ਉਹ ਬੰਦਾ ਕਹਿੰਦੇ ਵੀ ਐਂ ਪੂਰਾ ਮੁੱਛਾਂ ਨੂੰ ਵੱਟ ਦੇ ਕੇ ਕਹਿੰਦਾ ਹੁੰਦਾ ਸੀ ਵੀ ਇਹਨਾਂ ਨੂੰ ਪਤਾ ਹੀ ਨਹੀਂ ਲੋਕਾਂ ਨੂੰ ਵੀ ਮੈਂ ਆਪਦੇ ਬੱਚੇ ਯੂਨੀਵਰਸਿਟੀਆਂ 'ਚ ਪੜ੍ਹਾਏ ਆ।
ਹੂੰ।
ਹੁਣ ਬੱਚਾ ਪੜ੍ਹਨਾ ਤੁਸੀਂ ਤਾਂ ਫੀਸ ਦੇ ਸਕਦੇ, ਕੋਸ਼ਿਸ਼ ਕਰ ਸਕਦੇ ਹੈ ਨਾ, ਪੜ੍ਹਨਾ ਨਹੀਂ ਪੜ੍ਹਨਾ ਉਹਦੇ ਕਰਮ ਆ। ਉਹ ਕਿਤੇ ਮਾਲਕ ਦੀ ਮਿਹਰ ਨਾਲ ਤਿੰਨ ਕੇ ਚਾਰ ਉਹਨਾਂ ਦੇ ਬੇਟੇ ਸੀਗੇ, ਉਹ ਚੰਗੇ ਪੜ੍ਹ ਕੇ ਮਤਲਬ ਬਹੁਤ ਡਿਗਰੀਆਂ ਵਗੈਰਾ ਕੀਤੀਆਂ। ਉਹ ਜਦੋਂ ਪੜ੍ਹੇ ਲਿਖੇ ਇੰਨਾ ਗਏ ਅਤੇ ਆਪਦੀ ਦੁਨੀਆ 'ਚ ਮਸਤ ਹੋ ਗਏ।
ਹੂੰ।
ਅਤੇ ਜਦੋਂ ਬੰਦੇ ਦਾ ਉਹ ਕਿਤੇ ਸਮਾਂ ਆਇਆ, ਥੋੜ੍ਹਾ ਬਿਮਾਰ ਢਿੱਲਾ ਮੱਠਾ ਹੋਇਆ, ਇਕੱਲੇ ਇਕੱਲੇ ਮੁੰਡੇ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਨੌਕਰ ਭੇਜ ਦਿੰਦੇ ਹਾਂ, ਸਾਡੇ ਕੋਲ ਸਮਾਂ ਹੈ ਨਹੀਂ ਗਾ।
ਹੂੰ।
ਅਤੇ ਉਹ ਬੰਦਾ ਫਿਰ ਇੰਨਾ ਕੁ ਜ਼ਿਆਦਾ ਉਦਾਸ ਹੋਇਆ ਅਤੇ ਉਹ ਕਹਿੰਦੇ ਵੀ ਜਿੰਨੀ ਉਹਦੀ ਪ੍ਰੋਪਰਟੀ ਸੀ, ਜੋ ਘਰ ਵਗੈਰਾ ਸੀ ਅਮੈਰੀਕਾ 'ਚ ਕਾਫੀ ਕਈ ਤਾਂ ਉਹਨੇ ਉੱਥੇ ਦਾਨ ਕਰਤੇ।
ਹੂੰ।
ਬਾਕੀ ਉਹ ਕਹਿੰਦੇ ਸੀ ਪਤਾ ਨਹੀਂ ਕੋਈ ਉਦੋਂ ਸ਼ਾਇਦ ਮੁਲਕ ਇਕੱਠਾ ਹੁੰਦਾ ਸੀਗਾ, ਵੀਰ ਜੀ ਦੱਸਦੇ ਸੀ ਵੀ ਉਹ ਕੋਈ ਉਹ ਸ਼ਾਇਦ ਉਦੋਂ ਇੰਡੀਆ ਪਾਕਿਸਤਾਨ ਇਕੱਠਾ ਸੀਗਾ, ਦੱਸਦੇ ਸੀ ਕੋਈ ਇੱਦਾਂ ਦਾ ਵੀ ਉਹਨੇ ਉਹ ਜਿੱਥੇ ਉਹ ਪੜ੍ਹਿਆ ਸੀ ਕੋਈ ਯੂਨੀਵਰਸਿਟੀ ਦੇ ਵਿੱਚ ਉੱਧਰਲੇ ਪਾਸਿਓਂ ਉੱਥੇ ਭੇਜਤਾ।
ਹੂੰ।
ਅਤੇ ਉਹ ਜਾਂਦਾ ਹੋਇਆ ਵੀ ਮਤਲਬ ਇੰਨਾ ਕੁ ਗਿਆ ਵੀ ਨੌਕਰ ਤਾਂ ਸਿਰਹਾਣੇ ਖੜ੍ਹੇ ਸੀਗੇ, ਪਰ ਬੱਚਿਆਂ ਕੋਲ ਇੰਨਾ ਸਮਾਂ ਹੀ ਹੈ ਨਹੀਂ ਸੀ। ਉਹ ਇੱਕ ਚੀਜ਼ ਕਹਿ ਗਿਆ ਵੀ ਜਾਂਦਾ ਹੋਇਆ, ਕਹਿੰਦਾ ਵੀ ਇੱਕ ਅੱਧਾ ਬੱਚਾ ਮੇਰੇ ਤੋਂ ਗਲਤੀ ਹੋ ਗਈ, ਮੈਂ ਅਨਪੜ੍ਹ ਰੱਖਣਾ ਸੀ।
ਹੂੰ। ਅੱਛਾ ਜੀ।
ਵੀ ਇਹਦਾ ਮਤਲਬ ਇਹ ਨਹੀਂ ਪੜ੍ਹਿਆ ਲਿਖਿਆ ਬੱਚਾ, ਪਰ ਅਸੀਂ ਜਿਹੜੀ ਜ਼ਿੰਦਗੀ ਜਿਉਣੀ ਨਾ, ਪੜ੍ਹਾਈ ਲਿਖਾਈ ਜੇ ਸਾਡੇ ਅੰਦਰ ਹਉਮੈ ਪੈਦਾ ਕਰਦੇ ਤਾਂ ਉਹਦਾ ਕੋਈ ਫਾਇਦਾ ਨਹੀਂ, ਚਾਹੇ ਉਹ ਅਧਿਆਤਮਕ ਹੈ ਅਤੇ ਚਾਹੇ ਉਹ ਦੁਨੀਆਂਦਾਰੀ ਦੀ ਹੈ।
ਹੂੰ। ਫਾਇਦਾ। ਹੂੰ।
ਜਦੋਂ ਅਸੀਂ ਪੜ੍ਹ, ਤੁਸੀਂ ਦੇਖੋ ਵੀ ਜਿਹੜਾ ਬਹੁਤ ਜ਼ਿਆਦਾ ਪੜ੍ਹ ਜਾਂਦਾ ਨਾ, ਉਹ ਇੱਕ ਆਪਦੀ ਦੁਨੀਆ ਦੇ ਵਿੱਚ ਰਹਿਣ ਲੱਗ ਜਾਂਦਾ। ਉਹ ਕਹੂਗਾ ਯਾਰ ਇਹ ਅਨਪੜ੍ਹ, ਇਹਨਾਂ ਨੂੰ ਕੀ ਪਤਾ, ਇਹ ਹਉਮੈ ਆ ਜਾਂਦੀ ਹੈ।
ਇਹ ਤਾਂ ਹੈ ਜੀ। ਹੂੰ।
ਫਿਰ ਉਹ ਦੇਖ ਲਓ ਵੀ ਜਿਹੜੇ ਬੱਚਿਆਂ ਨੂੰ ਉਹ ਕਹਿੰਦਾ ਸੀ ਵੀ ਲੋਕਾਂ ਨੂੰ ਜਿਉਣਾ ਨਹੀਂ ਆਉਂਦਾ ਅਤੇ ਮੈਂ ਇਹਨਾਂ ਨੂੰ ਇੱਦਾਂ ਪੜ੍ਹਾਇਆ ਲਿਖਾਇਆ, ਅਫਸਰ ਬਣਾਏ, ਉਹ ਨਾ ਉਹਨਾਂ ਕੋਲ ਸਮਾਂ ਸੀ ਅਤੇ ਨਾ ਉਹ ਆਏ। ਜ਼ਿੰਦਗੀ ਤੁਹਾਨੂੰ ਕਿਸ ਮੋੜ 'ਤੇ ਕਿੱਧਰ ਨੂੰ ਲੈ ਜੇ, ਇਹਦਾ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਿਲ ਹੈ।
ਹੂੰ।
ਇਸ ਕਰਕੇ ਆਪਾਂ ਕਹਿ ਰਹੇ ਹਾਂ ਵੀ ਮਹਾਰਾਜ ਕਿਰਪਾ ਕਰੇ ਵੀ ਆਪਾਂ ਨੂੰ ਇਹਨਾਂ ਗੱਲਾਂ ਦੀ ਸਮਝ ਲੱਗੇ।
ਹੂੰ। ਹੂੰ।
ਬੰਦਗੀ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ। ਜੇ ਉਹ ਉਸ ਸਮੇਂ ਉਹ ਵੀਰ ਜੀ ਨੇ, ਅੰਕਲ ਜੀ ਨੇ ਭਗਤੀ ਕੀਤੀ ਹੁੰਦੀ ਤਾਂ ਲੋੜ ਹੀ ਨਹੀਂ ਸੀ ਔਲਾਦ ਦੀ।
ਹੂੰ।
ਜਿੱਥੇ ਤੁਹਾਡੇ ਨਾਲ ਨਾਮ ਬੰਦਗੀ ਖੜ੍ਹ ਸਕਦੀ ਹੈ ਨਾ, ਉੱਥੇ ਤੁਹਾਨੂੰ ਕਿਸੇ ਰਿਸ਼ਤੇ ਦੀ ਜ਼ਰੂਰਤ ਨਹੀਂ।
ਰਿਸ਼ਤੇ ਇੱਕ ਤੁਹਾਡਾ ਇੱਕ ਸਹਾਰਾ ਵਾ, ਪਰ ਅਸੀਂ ਰਿਸ਼ਤਿਆਂ 'ਚ ਇੰਨਾ ਉਲਝ ਜਾਂਦੇ ਹਾਂ ਵੀ ਸਾਨੂੰ ਐਂ ਲੱਗਦਾ ਵੀ ਦੁੱਖ ਸੁੱਖ ਦਾ ਹਿੱਸਾ ਹੀ ਸਾਡਾ ਸਾਰਾ ਇਹ ਆ। ਬਹੁਤ ਭੈਣਾਂ ਵੀਰ ਆ ਜਿਹੜੇ ਅਰਦਾਸਾਂ ਕਰਕੇ ਆਪਦੀ ਜਿੰਨੀ ਕਮਾਈ ਆਪਦੀ ਔਲਾਦ ਨੂੰ ਦੇ ਦਿੰਦੇ, ਚਾਹੇ ਉਹ ਅਧਿਆਤਮਿਕ ਦੀ ਹੈ ਅਤੇ ਚਾਹੇ ਦੂਜੀ ਹੈ।
ਹੂੰ।
ਇਸ ਕਰਕੇ ਆਪਾਂ ਕੋਸ਼ਿਸ਼ ਕਰੀਏ ਵੀ ਸਾਰੀਆਂ ਅਰਦਾਸਾਂ 'ਤੇ ਨਾ ਲਾਈ ਚੱਲੀਏ, ਕੁਛ ਆਪਦੇ ਵਾਸਤੇ ਵੀ ਰੱਖ ਲਈਏ।
ਹੂੰ।
ਜੇ ਦੁਨੀਆਂਦਾਰੀ ਦੀ ਕਮਾਈ ਆ, ਮੈਂ ਬਹੁਤ ਵੇਖੇ ਆ ਬਜ਼ੁਰਗ ਜਿਹੜੇ ਬੱਚਿਆਂ ਦੇ ਨਾਂ ਕਰਾ ਦਿੰਦੇ ਆ ਅਤੇ ਬਾਅਦ ਦੇ ਵਿੱਚ ਉਹ ਵਿਚਾਰੇ ਅਨਾਥ ਆਸ਼ਰਮਾਂ 'ਚ ਰੁਲ ਕੇ ਜਾਂਦੇ ਵੇਖੇ ਆ।
ਹੂੰ।
ਵੀ ਸਾਰੇ ਬੱਚੇ ਇੱਕੋ ਜਿਹੇ ਨਹੀਂ ਹੁੰਦੇ, ਪਰ ਜਦੋਂ ਹੁਣ ਭੈਣਾਂ ਬਾਣੀ ਬਹੁਤ ਪੜ੍ਹਦੀਆਂ ਅਤੇ ਵਹਿਮ ਵੀ ਬਹੁਤ ਕਰਦੀਆਂ, ਉਹ ਵਹਿਮ ਕਰਕੇ ਉਹਨਾਂ ਦੀ ਗੱਲ ਕਿਸੇ ਪਾਸੇ ਨਹੀਂ ਲੱਗਦੀ।
ਹੂੰ। ਹਾਂਜੀ, ਵਹਿਮ ਬਹੁਤ ਕਰਦੇ। ਓਕੇ ਓਕੇ, ਮਤਲਬ ਵਹਿਮ ਕਰਕੇ ਫਸ ਜਾਂਦੀਆਂ ਨੇ।
ਸਾਨੂੰ ਜਿੰਨਾ ਚਿਰ, ਹਾਂਜੀ, ਵਹਿਮ ਕਰਕੇ ਜੇ ਤੁਸੀਂ ਦੋ, ਹੁਣ ਮੈਂ ਉਹਨੂੰ ਕਈ ਵਾਰੀ ਪੁੱਛਣਗੇ, ਕਹਿਣਗੇ ਜੀ ਵਾਹਿਗੁਰੂ ਮੰਤਰ ਦੇ ਨਾਲ ਫਲਾਨਾ ਹੈਗਾ ਜੀ ਇੱਦਾਂ ਦਾ, ਆਪਾਂ ਨੂੰ ਆਹ ਚੀਜ਼ ਕਿਸੇ ਨੇ ਹੋਰ ਮੰਤਰ ਦਿੱਤਾ ਸੀ।
ਹੂੰ।
ਮੈਂ ਕਿਹਾ ਜੀ ਆਪਾਂ gurbani ਤੋਂ ਬਾਹਰ ਨਹੀਂ ਜਾਣਾ।
ਹੂੰ।
ਜਦੋਂ ਇੱਕ ਤੁਹਾਡਾ ਵਾਹਿਗੁਰੂ ਮੰਤਰ 'ਤੇ ਯਕੀਨ ਨਹੀਂ ਹੈਗਾ ਅਤੇ ਵੀ ਹੋਰ ਤੁਸੀਂ ਕਹਿੰਦੇ gurbani 'ਚੋਂ ਕਾਫੀ ਤੁਕਾਂ।
ਹੂੰ।
ਮੈਂ ਕਿਹਾ ਵੀ ਮੰਤਰ ਹੈ ਜਿਹੜਾ, ਤੁਸੀਂ ਨਾ ਦੋ ਦੋ ਬੱਸਾਂ 'ਤੇ ਸਫ਼ਰ ਨਹੀਂ ਕਰ ਸਕਦੇ, ਤੁਹਾਨੂੰ ਇੱਕ 'ਤੇ ਕਰਨਾ ਪਊਗਾ।
ਹੂੰ।
ਕੋਈ ਵੀ ਅਜੇ ਤੁਸੀਂ ਕਹੋ ਵੀ ਦੋ ਕਿਸ਼ਤੀਆਂ ਲੈ ਲਈਏ, ਸਾਨੂੰ ਵਿਸ਼ਵਾਸ ਦੇ ਨਾਲ ਰੁਕਣਾ ਪਊਗਾ। ਹਜੇ ਤੱਕ ਅਸੀਂ ਇਹੀ ਫੈਸਲਾ ਨਹੀਂ ਕਰ ਸਕੇ ਵੀ ਅਸੀਂ ਮੂਲ ਮੰਤਰ ਜਪਣਾ ਜਾਂ ਵਾਹਿਗੁਰੂ ਮੰਤਰ ਜਪਣਾ ਜਾਂ ਕੋਈ ਬਾਣੀ ਦੀ ਪੰਕਤੀ ਜਪਣੀ ਹੈ।
ਹੂੰ। ਹੂੰ।
ਇਹਨਾਂ ਚੀਜ਼ਾਂ ਨੂੰ ਮਤਲਬ ਆਪਾਂ ਨੂੰ ਦੇਖਣਾ ਪਊਗਾ, ਸਾਡੇ ਵਿਸ਼ਵਾਸ ਦੀ ਕਮੀ ਹੈ।
ਹੂੰ।
ਇੱਕ ਥਾਂ 'ਤੇ ਅਸੀਂ ਵਿਸ਼ਵਾਸ ਦੇ ਨਾਲ ਰੁਕ ਜਾਈਏ ਅਤੇ ਮਾਲਕ ਕਿਰਪਾ ਕਰੂਗਾ ਜੀ।
ਹੂੰ। ਥੋੜ੍ਹਾ ਜਿਹਾ ਵਾਹਿਗੁਰੂ ਸਮਝਾ ਦਿਓ, ਸਿਮਰਨ ਜ਼ਰੂਰੀ ਹੈ ਜਾਂ ਫਿਰ ਮੂਲ ਮੰਤਰ, ਜਿਵੇਂ ਤੁਸੀਂ ਦੱਸਿਆ ਵੀ ਲੋਕਾਂ ਨੂੰ ਡਿਸਾਈਡ ਨਹੀਂ ਹੋ ਰਿਹਾ।
ਦੇਖੋ, ਜੇ ਤਾਂ ਤੁਹਾਨੂੰ ਪੰਜ ਚਾਰ ਸਾਲ ਹੋ ਗਏ ਆ ਜੀ, ਫਿਰ ਤਾਂ ਤੁਸੀਂ ਕੋਸ਼ਿਸ਼ ਕਰੋ ਵੀ ਆਪਾਂ ਮੂਲ ਮੰਤਰ ਜਪਦਿਆਂ ਨੂੰ ਵੀ ਕਾਫੀ ਸਮਾਂ ਹੋ ਗਿਆ, ਜੇ ਤੁਹਾਡੇ ਅੰਦਰ ਵਸ ਚੁੱਕਿਆ ਫਿਰ ਤੁਹਾਨੂੰ ਦੂਜਾ ਮੰਤਰ ਔਖਾ।
ਠੀਕ ਹੈ ਜੀ। ਹੂੰ। ਠੀਕ ਹੈ।
ਜੇ ਹਜੇ ਤੁਸੀਂ ਸ਼ੁਰੂ ਦੇ ਵਿੱਚ ਹੈਗੇ ਆ ਤਾਂ ਫਿਰ ਕੋਸ਼ਿਸ਼ ਕਰੋ ਵੀ ਆਪਾਂ ਵਾਹਿਗੁਰੂ ਮੰਤਰ ਜਪੀਏ, ਕਿਉਂਕਿ ਮੰਤਰ ਜਿੱਡਾ ਛੋਟਾ ਹੁੰਦਾ ਮਨ ਓਡੀ ਛੇਤੀ ਰੁਕ ਜਾਂਦਾ, ਅਤੇ ਮੰਤਰ ਜਿੱਡਾ ਵੱਡਾ ਹੁੰਦਾ ਅਤੇ ਉਨੀ ਛੇਤੀ ਉਹ ਥੋੜ੍ਹੀ ਮੁਸ਼ਕਿਲ ਆਉਂਦੀ।
ਹੂੰ। ਠੀਕ ਹੈ ਜੀ। ਇਹ ਤਾਂ ਹੈ ਜੀ। ਹੂੰ।